Mortgage Canada ਦੇ ਵਿੱਚ ਜਦੋਂ ਵੀ ਤੁਸੀਂ ਘਰ ਲੈਂਦੇ ਹੋ ਤਾਂ ਤੁਹਾਨੂੰ ਪ੍ਰੀਟੀ ਮੱਚ 99% ਲੋਕ ਆ ਜਿਨ੍ਹਾਂ ਨੂੰ ਕਰਵਾਉਣੀ ਹੀ ਪੈਂਦੀ ਆ। ਸੋ Mortgage ਦੇ ਵਿੱਚ ਕੀ ਹੁੰਦਾ ਕਿ ਸਭ ਤੋਂ ਪਹਿਲਾ ਕੁਐਸਚਨ ਹੁੰਦਾ ਜੀ ਅਸੀਂ ਏ ਲੈਂਡਰ ਦੇ ਨਾਲ ਹੀ ਜਾਣਾ। ਸੋ ਆਪਾਂ ਅੱਜ ਥੋੜੀ ਜਿਹੀ ਪਹਿਲੀ ਗੱਲ ਆ ਜਿਹੜੀ ਉਹ ਏ lenders ਤੇ ਹੀ ਕਰਾਂਗੇ ਕਿ ਏ lenders ਦੇ ਵਿੱਚ ਕੀ ਕੀ ਆਉਂਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਕਿਹੜੀਆਂ ਕਿਹੜੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਏ lenders ਦੇ ਅੰਡਰ ਫਾਲ ਹੁੰਦੀਆਂ। ਸੋ ਪਲੀਜ਼ ਉਹ ਮਾੜਾ ਜਿਹਾ ਥੋੜੀ ਤੁਸੀਂ ਐਲੈਬੋਰੇਟ ਕਰ ਦਿਓ ਏ ਲੈਂਡਰ।
ਜਿੱਦਾਂ ਤੁਹਾਨੂੰ ਪਤਾ ਹੈ ਕਿ ਇੱਥੇ ਘਰ ਲੈਣਾ ਬੜਾ ਔਖਾ ਹੈ ਤੇ ਜਿਹੜਾ ਵੀ ਬੰਦਾ ਘਰ ਲੈਂਦਾ, Mortgage ਦੇ ਸਿਰ ਤੇ ਲੈਂਦਾ, ਲੋਨ ਲੈ ਕੇ ਹੀ ਲੈਂਦਾ ਹੈ।
ਹਾਂਜੀ, ਬਿਲਕੁਲ ਜੀ, ਹਾਂਜੀ।
ਤੇ Mortgage ਜਿਹੜਾ ਲੋਨ ਆ, ਉਹ ਕਾਫੀ ਜਿਹੜੀਆਂ ਨੇ ਸੰਸਥਾਵਾਂ ਨੇ ਉਹ ਦਿੰਦੀਆਂ, ਇੰਸਟੀਟਿਊਸ਼ਨਸ ਦਿੰਦੀਆਂ ਨੇ। ਉਹਨਾਂ ਵਿੱਚੋਂ ਏ ਲੈਂਡਰ ਤੇ ਅਸੀਂ ਤਿੰਨ ਕੈਟਾਗਰੀਜ਼ 'ਚ ਡਿਵਾਈਡ ਕਰ ਲੈਂਦੇ, ਏ ਲੈਂਡਰ, B ਲੈਂਡਰ ਤੇ ਪ੍ਰਾਈਵੇਟ ਲੈਂਡਰ।
ਹਾਂਜੀ। ਹਾਂਜੀ।
ਏ ਲੈਂਡਰ 'ਚ ਉਹ ਲੋਕ, ਉਹ ਬੈਂਕਾਂ ਆਉਂਦੀਆਂ ਨੇ ਬਿਗ ਸਿਕਸ, ਜਿਨ੍ਹਾਂ ਦੇ ਵਿੱਚ RBC, TD, Scotia, ਜਿਹੜੀਆਂ ਅਸੀਂ ਆਮ ਸੁਣਦੇ ਹਾਂ, ਜਿੱਥੇ ਜਾ ਕੇ ਅਸੀਂ ਆਪਣੀ ਜਿਹੜੀ ਆ ਮਨੀ ਵੀ ਡਿਪੋਜ਼ਿਟ ਕਰਦੇ ਹਾਂ, ਜਿਹਨਾਂ ਨਾਲ ਸਾਡੀ day to day, every day the Banking ਹੁੰਦੀ ਹੈ ਜਾਂ ਬਿਜ਼ਨਸ ਬੈਂਕਿੰਗ ਹੁੰਦੀ ਹੈ, ਤੇ ਉਹਨਾਂ ਤੇ ਸਾਡਾ ਟਰਸਟ ਵੀ ਹੁੰਦਾ ਹੈ ਕਿ ਕਿਉਂਕਿ ਤੁਸੀਂ ਐਵਰੀ ਡੇ ਤੁਸੀਂ ਖੁਦ ਦੇਖ ਲਓ, ਦਿਨ 'ਚ ਤੁਸੀਂ ਕਿੰਨੀ ਵਾਰੀ ਉਹਨਾਂ ਨਾਲ ਟ੍ਰਾਂਜੈਕਸ਼ਨਸ ਕਰਦੇ ਆ, ਤੁਹਾਡੇ ਵੀਜ਼ਾ ਕਾਰਡਸ ਉਹਨਾਂ ਦੇ ਨਾਲ ਨੇ, ਤੁਹਾਡੇ ਬੈਂਕਾਂ ਤੋਂ ਡੈਬਿਟ ਕਾਰਡ ਤੋਂ ਤੁਸੀਂ ਪੇ ਕਰਦੇ, ਐਵਰੀ ਡੇ ਤੁਹਾਡੀਆਂ ਕਿੰਨੀਆਂ ਟ੍ਰਾਂਜੈਕਸ਼ਨਸ ਉਹਨਾਂ ਇੰਸਟੀਟਿਊਸ਼ਨਸ ਨਾਲ ਹੁੰਦੀਆਂ ਨੇ ਤੇ ਤੁਹਾਡਾ ਟਰਸਟ ਵੀ ਉਹਨਾਂ ਤੇ ਹੁੰਦਾ ਆ।
ਹਾਂਜੀ, ਜਿਨ੍ਹਾਂ ਦੇ ਵਿੱਚ banking.
ਪਰ ਉਹਨਾਂ ਦੀ ਜੇ ਉਹਨਾਂ ਤੇ ਟਰਸਟ ਵੀ ਆ ਤਾਂ ਉਹਨਾਂ ਦਾ ਜਿਹੜਾ ਕੁਆਲੀਫਾਈਂਗ ਏਰੀਆ ਵੀ ਉਨਾ ਹੀ ਸਟ੍ਰਿਕਟ ਹੁੰਦਾ ਆ।
ਉਹਨਾਂ ਦਾ ਬਿਲਕੁਲ ਕ੍ਰਾਈਟੇਰੀਆ ਬਾਕੀ ਜਿਹੜੀਆਂ ਹੁੰਦੀਆਂ B ਜਾਂ C ਲੈਂਡਰ ਆਪਾਂ ਕਹਿ ਦਿੰਦੇ ਆ, ਪ੍ਰਾਈਵੇਟ ਲੈਂਡਰ, ਉਹਨਾਂ ਦੇ ਨਾਲੋਂ ਡੈਫੀਨਿਟਲੀ ਸਟ੍ਰਿਕਟ ਕ੍ਰਾਈਟੇਰੀਆ ਹੁੰਦਾ। ਬਟ ਇਹਦੇ ਵਿੱਚ ਇਹ ਆ ਕਿ ਜੇ ਸਟ੍ਰਿਕਟ ਕ੍ਰਾਈਟੇਰੀਆ ਤਾਂ ਉਹਦੇ ਵਿੱਚ ਤੁਹਾਨੂੰ ਇੰਟਰਸਟ ਰੇਟ ਥੋੜਾ ਜਿਹਾ ਬੈਟਰ ਮਿਲ ਜਾਂਦਾ ਬਾਕੀਆਂ ਦੇ ਨਾਲੋਂ। ਸੋ ਇਹ ਉਹਦੇ ਚ ਹੈਗਾ ਬੈਨੀਫਿਟ।
ਬੈਂਕਾਂ ਦਾ ਕੀ ਹੁੰਦਾ ਹੈ, ਕਿਉਂਕਿ ਉਹਨਾਂ ਨੇ ਟਰਸਟ ਬਿਲਡ ਕੀਤਾ ਹੁੰਦਾ ਹੈ ਤੇ ਉਹਨਾਂ ਦੇ ਕ੍ਰਾਈਟੇਰੀਆਜ਼ ਨੇ ਕਿ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਹੈ 680 ਪਲੱਸ ਹੋਵੇ, ਤੁਹਾਡੀ ਜਿਹੜੀ ਹੈ ਪ੍ਰੀਵੀਅਸ ਕੋਈ ਬੈਡ ਹਿਸਟਰੀ ਨਾ ਹੋਵੇ, ਤੁਹਾਡੀ ਜਿਹੜੀ ਇਨਕਮ ਦਾ ਇੱਕ ਪੱਕਾ ਸੋਰਸ ਹੋਵੇ, ਵਧੀਆ ਇਨਕਮ ਹੋਵੇ।
ਹਾਂਜੀ ਬਿਲਕੁਲ। ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਦੇਖ ਕੇ ਹੀ ਤੁਹਾਨੂੰ ਫਿਰ ਉੱਥੋਂ ਕੁਆਲੀਫਾਈ ਕਰਦੇ।
ਕੁਆਲੀਫਾਈ ਕੀਤਾ ਜਾਂਦਾ।
ਤੇ ਇਹਦੇ ਨਾਲ ਕੀ ਹੁੰਦਾ, ਉਹ ਜਿਹੜੀਆਂ ਬੈਂਕਾਂ ਨੇ ਜਾਂ ਏ lenders ਨੇ, ਤੁਹਾਨੂੰ ਵਧੀਆ ਜਿੱਦਾਂ ਰੇਟ ਮਿਲਦਾ ਆ, ਅੱਛਾ ਰੇਟ ਮਿਲਦਾ, ਤੁਹਾਡੀ ਮਨਪਸੰਦ ਦਾ ਰੇਟ ਮਿਲਦਾ ਹੈ। ਪਰ ਉਹਦੇ ਮੁਕਾਬਲੇ ਜਦੋਂ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਹੈ 680 ਤੋਂ ਥੱਲੇ ਚਲ ਜਾਂਦਾ ਆ, ਤਾਂ ਇਨ that case ਤੁਹਾਨੂੰ ਕੀ ਆ, ਬੀ ਲੈਂਡਰ ਕੋਲ ਜਾਣਾ ਪੈਂਦਾ, ਕਿਉਂਕਿ ਤੁਹਾਡੀ ਕ੍ਰੈਡਿਟ ਹਿਸਟਰੀ ਮਾੜੀ ਆ, ਉੱਤੇ ਕੋਈ ਨਾ ਕੋਈ ਹਿੱਟ ਲੱਗੀ ਹੋਈ ਆ, ਜਿੱਦਾਂ ਕਹਿੰਦੇ ਬਰੂਜ਼ਡ ਵਨ ਆ, ਤਾਂ ਇਨ that case ਤੁਸੀਂ ਬੈਂਕਾਂ ਅਪਰੂਵਲ ਨਹੀਂ ਕਰਦੀਆਂ ਹੈਗੀਆਂ, ਜਾਂ ਫਿਰ ਉੱਥੇ ਤੁਹਾਨੂੰ ਜਿਹੜਾ ਰੇਟ ਹੈ ਉਹ ਜ਼ਿਆਦਾ ਮੀਨਸ ਉੱਥੇ 680 ਤੋਂ ਥੱਲੇ ਤਾਂ ਤੁਸੀਂ ਜਾ ਹੀ ਨਹੀਂ ਸਕਦੇ ਨਾ।
ਹੂੰ ਹੂੰ ਬਿਲਕੁਲ, ਹਾਂਜੀ। ਸੋ ਇਹੀ ਹੈ ਕਿ ਮੈਂ ਨਾ ਥੋੜਾ ਜਿਹਾ ਇੱਕ ਵਾਰੀ ਫੇਰ ਇਹਨੂੰ ਥੋੜਾ ਜਿਹਾ ਜਿੱਦਾਂ ਐਲੈਬੋਰੇਟ ਕਰ ਦੇਵਾਂ, ਕਿਉਂਕਿ ਜ਼ਿਆਦਾਤਰ ਆਪਣੇ ਨਾਲ ਐਦਾਂ ਦੇ ਲੋਕ ਜੁੜੇ ਹੋਏ ਆ ਜਿਹੜੇ ਹਲੇ ਫਸਟ ਟਾਈਮ ਹੋਮ ਬਾਇਰਸ ਨੇ ਤੇ ਜਿਨ੍ਹਾਂ ਨੇ ਹਲੇ ਘਰ ਲੈਣਾ, ਤੇ ਉਹਨਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ ਇਸ ਚੀਜ਼ ਨੂੰ ਜਾਣਨ ਦੀ। ਸੋ A lenders basically ਜਿਹੜੀਆਂ ਬੈਂਕਸ ਹੁੰਦੀਆਂ, ਉਹਨਾਂ ਨੂੰ ਆਪਾਂ A lenders ਦੀ ਕੈਟਾਗਰੀ ਦੇ ਵਿੱਚ ਰੱਖਦੇ ਹਾਂ ਤੇ ਇਹਦੇ ਵਿੱਚ ਜਿਹੜੀ ਕੁਆਲੀਫਾਈਂਗ ਹੋਣ ਦਾ ਜਿਹੜਾ ਕ੍ਰਾਈਟੀਰੀਆ ਇਹਨਾਂ ਦਾ, ਐਟਲੀਸਟ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ 680 ਜਾਂ ਇਹਦੇ ਤੋਂ ਅਬਵ ਹੋਣਾ ਚਾਹੀਦਾ ਤੇ ਡੈਟ ਜਿਹੜਾ ਤੁਹਾਡਾ ਥੋੜਾ ਜਿਹਾ ਮਤਲਬ ਬਾਕੀਆਂ ਦੇ ਥੋੜਾ ਘੱਟ
that ratio ਜਿਹੜੀ 30% ਤੱਕ ਤੋਂ ਥੱਲੇ ਹੋਵੇ ਜਿਹੜਾ
ਹੋਣੀ ਚਾਹੀਦੀ ਹੈ। ਬਿਲਕੁਲ, ਹਾਂਜੀ। ਤੇ ਇਹਦੇ ਵਿੱਚ ਜੇ ਤੁਸੀਂ ਕੁਆਲੀਫਾਈ ਹੋ ਜਾਂਦੇ ਆ ਤੇ ਇਹਦੇ ਵਿੱਚ ਪ੍ਰੋਜ਼ ਇਹਦੇ ਇਹ ਆ, ਦੇਖੋ ਜੀ, ਇੱਕ ਤਾਂ ਹੈਗਾ ਕਿ ਤੁਹਾਨੂੰ ਵਧੀਆ ਇੰਟਰਸਟ ਰੇਟ ਮਿਲ ਜਾਂਦਾ ਤੇ ਇੱਕ ਜਿਹੜਾ ਹੈਗਾ ਆਪਣੀ ਇੰਸ਼ੋਰਡ ਮੋਰਗੇਜਸ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਂਦੀਆਂ।
ਇੱਥੋਂ ਹੀ ਮਿਲਦੀ ਹੈ। ਅੰਡਰ 20% ਜਦੋਂ ਹੁੰਦੀ ਹੈ, ਤੁਹਾਨੂੰ ਇੰਸ਼ੋਰੈਂਸ ਲੈਣੀ ਪੈਂਦੀ ਹੈ।
ਫਸਟ ਟਾਈਮ ਹੋਮ ਬਾਇਰਸ ਲਈ, ਰਾਈਟ? ਇਹ ਥੋੜਾ ਜਿਹਾ ਹੈਗਾ ਇਹਦੇ ਵਿੱਚ ਤੁਹਾਨੂੰ ਕਿ ਫਸਟ ਟਾਈਮ ਹੋਮ ਬਾਇਰਸ ਦੇ ਲਈ ਵੈਸੇ A lenders I think best choice ਹੁੰਦੇ।
best ਚੋਇਸ ਹੈ, ਕਿਉਂਕਿ ਫਿਰ ਉਹਨਾਂ ਨੂੰ ਉਹਦੇ ਲਈ ਡਾਊਨ ਪੇਮੈਂਟ ਉਨੀ ਨਹੀਂ ਕਰਨੀ ਪੈਂਦੀ। 5% ਤੇ ਤੁਸੀਂ ਬੈਂਕਾਂ ਨਾਲ ਕਲੋਜ਼ ਕਰ ਸਕਦੇ ਪਰ ਪਰ।
ਕਰ ਸਕਦੇ ਹੋ।